ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। Qatar ਦੇ ਵਿੱਚ ਇੱਕ ਨਿੱਜੀ ਜ਼ਮੀਨ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ ਤੇ ਉਸ ਦੇ ਵਿੱਚ ਦੋ ਮਹਾਰਾਜ ਦੇ ਸਰੂਪ ਰੱਖੇ ਗਏ ਸਨ, ਜਿਸ ਤੇ ਕਾਫੀ ਜ਼ਿਆਦਾ ਵਿਵਾਦ ਹੋਇਆ ਤੇ Sikh ਭਾਈਚਾਰੇ ਵੱਲੋਂ ਇਸ ਤੇ ਸਵਾਲ ਚੁੱਕੇ ਗਏ, ਜਿੱਥੇ ਐਸਜੀਪੀਸੀ ਦੇ ਵੱਲੋਂ ਇਸ ਬਾਬਤ ਜਾਣਕਾਰੀ ਮਿਨਿਸਟਰੀ ਨੂੰ ਦਿੱਤੀ ਗਈ ਤਾਂ ਉੱਥੇ ਹੀ BJP ਸਰਕਾਰ ਦੇ ਲੀਡਰਾਂ ਦੇ ਵੱਲੋਂ ਵੀ ਪਹਿਲ ਦੇ ਆਧਾਰ ਤੇ ਇਸ ਤੇ ਕਾਰਵਾਈ ਕੀਤੀ ਗਈ ਅਤੇ ਮਹਾਰਾਜ ਦੇ ਦੋ ਸਰੂਪਾਂ ਦੇ ਵਿੱਚੋਂ ਇੱਕ ਬੀੜ ਸਾਹਿਬ ਨੂੰ ਭਾਰਤ ਲਿਆਂਦਾ ਗਿਆ ਤੇ ਦੂਸਰੇ ਨੂੰ ਸਤਿਕਾਰਪੂਰਨ ਰੱਖਣ ਦਾ ਵਾਅਦਾ ਜਿਹੜਾ ਉਹ Qatar ਦੇ ਵੱਲੋਂ ਕੀਤਾ ਗਿਆ, Qatar ਦੀ ਮਿਨਿਸਟਰੀ ਦੇ ਵੱਲੋਂ ਕੀਤਾ ਗਿਆ ਤੇ ਕਿਹਾ ਗਿਆ ਕਿ ਜਲਦ ਹੀ ਦੂਸਰਾ ਸਰੂਪ ਹੈ ਜਿਹੜਾ ਉਹ ਵੀ ਭਾਰਤ ਭੇਜ ਦਿੱਤਾ ਜਾਵੇਗਾ। ਇਸ ਬਾਬਤ ਜ਼ਿਆਦਾ ਜਾਣਕਾਰੀ ਦੇ ਲਈ ਗੱਲ ਕਰਦੇ ਹਾਂ BJP ਲੀਡਰ Manjinder Singh Sirsa ਦੇ ਨਾਲ।
ਸੋ ਇਸ ਸਮੇਂ ਸਾਡੇ ਨਾਲ Manjinder Singh Sirsa ਮੌਜੂਦ ਨੇ। ਸਿਰਸਾ ਸਾਹਿਬ, ਮਹਾਰਾਜ ਦੀ ਬੀਡਸ ਨੇ ਜਿਹੜੀਆਂ ਉਹ Qatar ਤੋਂ ਲੈ ਕੇ ਆਏ ਆ ਇੱਕ ਬੀੜ, ਪਰ ਹਾਲੇ ਇੱਕ ਹੈ ਜਿਹੜੀ ਉਹ ਹਾਲੇ ਵੀ Qatar ਦੇ ਵਿੱਚ ਮੌਜੂਦ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਭਾਰਤ ਦੀ ਸਰਕਾਰ ਦਾ, ਭਾਰਤ ਦੇ ਵਿਦੇਸ਼ ਮੰਤਰੀ ਜੀ ਦਾ, ਜਿਨ੍ਹਾਂ ਨੇ ਇਹਦਾ ਸੰਗਿਆਨ ਲਿਆ।
ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਔਰ ਉੱਥੇ ਜਿਹੜੇ ਗੁਰਦੁਆਰੇ ਦੇ ਸੰਚਾਲਨ ਕਰਦੇ ਸੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਪਿਛਲੇ ਸਾਲ ਔਰ ਇਹ ਕਿਹਾ ਗਿਆ ਕਿ ਤੁਸੀਂ ਇੱਥੇ Sikh ਧਰਮ ਦਾ ਪ੍ਰਚਾਰ ਨਹੀਂ ਕਰ ਸਕਦੇ ਔਰ ਇਹ ਗੁਰਦੁਆਰਾ ਇਲੀਗਲ ਆ, ਇਹ ਕਹਿ ਕੇ।
ਜੀ।
ਔਰ ਇਹ ਵੀ ਕਿਹਾ ਗਿਆ ਕਿ ਜੋ ਗੁਰਦੁਆਰੇ ਦੇ ਅੰਦਰ ਹੁਣ ਭੇਟਾ ਚੜੀ ਉਹਦਾ ਹਿਸਾਬ ਜਿਹੜਾ ਹੈ ਉਹਨੂੰ ਗਬਨ ਦਿਖਾਇਆ ਗਿਆ, ਕਿਹਾ ਗਿਆ ਕਿ ਤੁਸੀਂ ਗਲਤ ਕੀਤਾ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਵੀ ਨਾਲ ਹੀ ਪੁਲਿਸ ਸਟੇਸ਼ਨ ਲਿਜਾਏ ਗਏ।
ਜੀ। ਜੀ।
ਜਦੋਂ ਇਹ ਜਾਣਕਾਰੀ ਭਾਰਤ ਸਰਕਾਰ ਨੂੰ ਮਿਲਦੀ ਹੈ, ਭਾਰਤ ਸਰਕਾਰ ਇਸ ਦੇ ਉੱਤੇ ਕਾਰਵਾਈ ਕਰਦੀ ਹੈ। ਹਾਲਾਂਕਿ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਦੁਨੀਆ ਭਰ ਦੇ ਅੰਦਰ ਸਾਡੇ Sikh ਨੁਮਾਇੰਦੇ ਚੁਣ ਕੇ ਆਏ ਨੇ ਔਰ ਉਹਨਾਂ ਦੇ ਕਰਕੇ ਬਹੁਤ ਸੂਬਿਆਂ ਦੇ, ਬਹੁਤ ਦੇਸ਼ਾਂ ਦੀਆਂ ਸਰਕਾਰਾਂ ਚੱਲ ਰਹੀਆਂ, ਭਾਵੇਂ ਕੈਨੇਡਾ ਹੋਵੇ, ਅੱਜ ਇੰਗਲੈਂਡ ਅੰਦਰ ਵੀ ਹੈ।
ਜੀ।
ਲੇਕਿਨ ਜਦੋਂ ਕੋਈ ਐਸਾ ਮਸਲਾ ਆਉਂਦਾ, ਕੋਈ ਸਰਕਾਰ ਜਿਹੜੀ ਆ ਉਹ ਕਾਰਵਾਈ ਕਰਨ ਤੋਂ ਪਿੱਛੇ ਹਟ ਜਾਂਦੀ। ਕੋਈ ਸਰਕਾਰ ਦੂਜੇ ਮੁਲਕ ਦੇ ਮਸਲੇ 'ਚ ਸਾਡੇ ਲਈ ਕੋਈ ਖੜਾ ਨਹੀਂ ਹੁੰਦਾ।
ਜੀ ਜੀ।
ਇਹ ਭਾਰਤ ਦੀ ਸਰਕਾਰ ਹੀ ਆ ਜਿਹੜੀ ਸਾਡੇ ਲਈ ਫਿਰ ਖੜੇ ਹੁੰਦੇ ਆ ਔਰ ਉੱਥੇ ਜਾ ਕੇ ਉਹਨਾਂ ਨੂੰ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਪਾਵਨ ਸਰੂਪ ਮਿਲਿਆ ਔਰ ਦੂਜਾ ਵੀ ਤੁਰੰਤ ਮਿਲਣਾ ਚਾਹੀਦਾ। ਭਾਰਤ ਸਰਕਾਰ ਇਸ ਦੇ ਉੱਤੇ ਲੱਗੀ ਆ। ਸਾਨੂੰ ਉਮੀਦ ਆ ਕਿ ਛੇਤੀ ਗੁਰੂ ਸਾਹਿਬ ਨੂੰ ਸਤਿਕਾਰ ਵਜੋਂ ਵਾਪਸ ਦੂਜੇ ਸਰੂਪ ਨੂੰ ਵੀ ਗੁਰਦੁਆਰੇ ਤੋਂ ਪੁਲਿਸ ਸਟੇਸ਼ਨ ਤੋਂ ਬਾਹਰ ਲਿਆਂਦਾ ਜਾਊਗਾ।
ਜੀ ਸਿਰਸਾ ਜੀ, ਜਿਸ ਤਰ੍ਹਾਂ ਇਸ ਬਾਬਤ ਟਵੀਟ ਹਰਸਿਮਰਤ ਬਾਦਲ ਹੋਣਾ ਵੱਲੋਂ ਵੱਖ-ਵੱਖ ਲੀਡਰਾਂ ਦੇ ਵੱਲੋਂ ਕੀਤੇ ਗਏ, ਸੋ ਹੁਣ ਜਿਹੜਾ ਦੂਸਰਾ ਮਹਾਰਾਜ ਦਾ ਸਰੂਪ ਹੈ ਉਹਦੇ ਬਾਰੇ ਫਿਰ ਤੋਂ ਪ੍ਰਕਿਰਿਆ ਸ਼ੁਰੂ ਹੋਏਗੀ ਜਾਂ ਉਸੇ ਪ੍ਰਕਿਰਿਆ ਦੇ ਤਹਿਤ ਜਿਹੜੇ ਆ ਉਹ ਵਾਪਸ ਲਿਆਂਦੇ ਜਾਣਗੇ?
ਨਹੀਂ, ਦੇਖੋ, ਉਹ ਤਾਂ ਪ੍ਰਕਿਰਿਆ ਤਾਂ ਕੋਈ ਨਵੀਂ ਨਹੀਂ ਹੈਗੀ। ਆਲਰੇਡੀ ਉਹਨਾਂ ਨੂੰ ਇਹ ਇੰਟੀਮੇਟ ਕੀਤਾ ਗਿਆ ਹੈ ਭਾਰਤ ਸਰਕਾਰ ਵੱਲੋਂ, ਭਾਰਤ ਦੇ ਉੱਥੇ ਹਾਈ ਕਮਿਸ਼ਨ ਵੱਲੋਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੀ ਅਹਿਮੀਅਤ ਹੈ ਕਿਸ ਸਿੱਖਾਂ ਵਾਸਤੇ, ਉਹਦੀ ਕੀ Sikh ਵਾਸਤੇ ਕੀ ਮਾਨਵਤਾ ਵਾਸਤੇ ਹੀ ਹੈ।
ਜੀ ਜੀ।
ਔਰ ਉਸ ਤੇ ਚੱਲਦੇ ਉਹਨਾਂ ਨੇ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਜਿਹੜਾ ਇੱਕ ਪੁਲਿਸ ਸਟੇਸ਼ਨ ਸਰੂਪ ਸੀਗਾ ਉਹ ਮਿਲ ਗਿਆ, ਜਿਹੜਾ ਦੂਜੇ ਪੁਲਿਸ ਸਟੇਸ਼ਨ ਦੂਜੀ ਜਗ੍ਹਾ ਤੇ ਉਹ ਅਜੇ ਤੱਕ ਸਰੂਪ ਨਹੀਂ ਮਿਲਿਆ, ਹੈਂਡ ਓਵਰ ਨਹੀਂ ਹੋਇਆ। ਸੋ ਉਮੀਦ ਹੈ ਕਿ ਉਹ ਵੀ ਛੇਤੀ ਹੋ ਜਾਏਗਾ।
ਜੀ ਜੀ, ਬਹੁਤ ਬਹੁਤ ਧੰਨਵਾਦ ਸਿਰਸਾ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।